ਜੈ ਭੀਮ, ਜੈ ਭਾਰਤ। ਅੱਜ ਮੇਰਾ ਆਪ ਜੀ ਦਾ ਲਾਈਵ ਹੋਣ ਦਾ ਇੱਕ ਵਿਸ਼ੇਸ਼ ਜਿਹੜਾ ਮਕਸਦ ਆ, ਇੱਕ ਸਾਡੇ ਹਲਕਾ ਫਿਲੌਰ ਦੇ ਪਿੰਡ ਨੰਗਲ ਵਿਖੇ ਇੱਕ ਬੜੀ ਜਿਹੜੀ ਮੰਦਭਾਗੀ ਘਟਨਾ ਵਾਪਰੀ। ਸੋ ਸਾਡੇ ਪਰਮ ਪੂਜੀਏ ਬੋਧੀਸਤਵ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਆਦਮਕਦ ਬੁੱਤ ਸਟੈਚੂ ਨਾਲ ਜੋ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੀ ਸ਼ਰਾਰਤ ਕੀਤੀ ਗਈ ਹੈ, ਉਸ ਦਾ ਮੈਂ ਅੰਬੇਡਕਰ ਸੈਨਾ ਤਹਿਸੀਲ ਫਿਲੌਰ ਵੱਲੋਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਅਤੇ ਭਾਰਤ ਦੇ ਗੌਰਵ, ਭਾਰਤਮਈ ਭਾਰਤ ਦਾ ਗੌਰਵਮਈ ਇਤਿਹਾਸ ਲਿਖਣ ਵਾਲੇ ਪਰਮ ਪੂਜੀਏ ਬੋਧੀਸਤਵ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਭਾਰਤ ਦੇਸ਼ ਦੇ ਨਿਰਮਾਣ ਵਿੱਚ ਅਤੇ ਭਾਰਤ ਦੇਸ਼ ਨੂੰ ਬਣਾਉਣ ਵਿੱਚ ਇੱਕ ਵਡਮੁੱਲਾ ਅਤੇ ਅਹਿਮ ਯੋਗਦਾਨ ਸਦਕਾ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਭਾਰਤ ਰਤਨ ਦੇ ਅਵਾਰਡ ਨਾਲ ਇਕੱਤੀ ਮਾਰਚ ਉੱਨੀ ਸੌ ਨੱਬੇ ਨੂੰ ਨਵਾਜਿਆ ਗਿਆ। ਸੋ ਉਹਨਾਂ ਦੀ ਬਹੁਤ ਵਡਮੁੱਲੀ ਦੇਣ ਇਸ ਦੇਸ਼ ਨੂੰ, ਕਿਉਂਕਿ ਬਾਬਾ ਸਾਹਿਬ ਡਾਕਟਰ ਇੱਕ ਅਜਿਹੇ ਲੋਕ ਨਾਇਕ ਹੋਏ ਜਿਨ੍ਹਾਂ ਦੀ ਦੂਰ ਦ੍ਰਿਸ਼ਟੀ, ਜਿਨ੍ਹਾਂ ਦੀ ਦੂਰ ਦ੍ਰਿਸ਼ਟੀ ਦੇਖਣ ਵਾਲੀ ਅੱਖ ਨੇ ਭਾਰਤ ਦੇਸ਼ ਦੇ ਸਾਰੇ ਧਰਮਾਂ ਦੇ ਲੋਕਾਂ ਨੂੰ ਇੱਕ ਮਾਲਾ ਦੇ ਵਿੱਚ ਪਰੋ ਕੇ ਰੱਖਿਆ, ਤਾਂ ਜੋ ਇਸ ਦੇਸ਼ ਦੇ ਵਿੱਚ ਜਿਹੜੇ ਸਦੀਆਂ ਤੋਂ ਗੁਲਾਮ ਲੋਕ, ਦੱਬੇ ਕੁਚਲੇ ਲਤਾੜੇ ਲੋਕਾਂ ਦਾ ਮਸੀਹਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਬਣੇ। ਉਹਨਾਂ ਨੇ ਭਾਰਤ ਦੇਸ਼ ਦਾ ਜਿਹੜਾ ਭਾਰਤੀ ਸੰਵਿਧਾਨ ਲਿਖ ਕੇ ਜਿਹੜਾ ਇਸ ਦੇਸ਼ ਨੂੰ ਸਪੁਰਦ ਕੀਤਾ। ਸੋ ਉਸ ਦੇ ਵਿੱਚ ਹਰ ਇੱਕ ਧਰਮ ਨੂੰ ਉਸ ਆਪਣੇ ਧਰਮ ਦੇ ਲੋਕਾਂ ਨੂੰ ਆਪਣੇ ਧਰਮ ਦੇ ਅਨੁਸਾਰ ਉਹ ਜਿਹੜਾ ਮੰਨ ਸਕਦੇ ਆ, ਉਹਨੂੰ ਪੂਜ ਸਕਦੇ ਆ। ਇਸੇ ਤਰ੍ਹਾਂ ਜਿਹੜਾ ਐਸਸੀ ਸਮਾਜ ਦੇ ਲੋਕ, ਐਸਸੀ, ਐਸਟੀ, ਓਬੀਸੀ, ਧਾਰਮਿਕ ਘੱਟ ਗਿਣਤੀਆਂ ਦੇ ਲੋਕ ਪਰਮ ਪੂਜੀਏ ਬੋਧੀਸਤਵ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਆਪਣਾ ਈਸ਼ਟ ਔਰ ਆਪਣਾ ਰਹਿਬਰ ਮੰਨਦੇ ਹਨ। ਸੋ ਪਿੰਡ ਨੰਗਲ ਦੇ ਵਿੱਚ ਜਿਹੜੀ ਇੱਕ ਆਪੱਤੀਜਨਕ ਜਿਹੜੀ ਇੱਕ ਘਟਨਾ, ਜਿਸ ਨੇ ਸਾਰੇ ਵਰਗਾਂ ਦੇ ਲੋਕਾਂ ਨੂੰ, ਖਾਸ ਤੌਰ ਤੇ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਅਨੁਯਾਈ ਆ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਮੰਨਣ ਵਾਲੇ ਲੋਕ ਆ, ਉਹਨਾਂ ਦੇ ਜਿਹੜੇ ਹਿਰਦੇ ਨੂੰ ਕਾਫੀ ਠੇਸ ਪਹੁੰਚੀ ਆ। ਸੋ ਅਸੀਂ ਇਸ ਘਟਨਾ ਦੀ ਪੁਰਜੋਰ ਨਿੰਦਾ ਕਰਦੇ ਹਾਂ ਅਤੇ ਇਕੱਤੀ ਮਾਰਚ ਇਹ ਸ਼ਰਾਰਤੀ ਅਨਸਰਾਂ ਵੱਲੋਂ ਏਜੰਸੀਆਂ ਦੀ ਜਿਹੜੀ ਸਾਜ਼ਿਸ਼ ਆ ਕਿ ਇਕੱਤੀ ਮਾਰਚ ਉੱਨੀ ਸੌ ਨੱਬੇ ਨੂੰ ਭਾਰਤ ਦੇਸ਼ ਦਾ ਗੌਰਵ, ਭਾਰਤਮਈ ਇਤਿਹਾਸ ਲਿਖਣ ਵਾਲਾ ਲੋਕ ਨਾਇਕ ਬਾਬਾ ਸਾਹਿਬ ਡਾਕਟਰ ਅੰਬੇਡਕਰ, ਜਿਸ ਨੂੰ ਇਸ ਦਿਨ ਭਾਰਤ ਰਤਨ ਦੀ ਵਾਢੀ ਉਪਾਧੀ ਨਾਲ ਜਿਹੜਾ ਨਵਾਜਿਆ ਗਿਆ। ਸੋ ਅੱਜ ਉਹਨਾਂ ਨੇ ਇਸ ਦਿਨ ਨੂੰ ਇਸ ਕਰਕੇ ਚੁਣਿਆ ਤਾਂ ਜੋ ਇਸ ਦਿਨ ਦੇ ਵਿੱਚ ਇਲਾਕੇ ਦਾ, ਪੂਰੇ ਪੰਜਾਬ ਦਾ, ਪੂਰੇ ਦੇਸ਼ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੋ ਸਕੇ। ਸੋ ਅੱਜ ਜਿਹੜਾ ਇਹ ਮੁਸਲਮਾਨ ਸਮਾਜ ਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਦਿਨ ਆ, ਮੁਸਲਮਾਨਾਂ ਲੋਕਾਂ ਦਾ ਜਿਹੜਾ ਅੱਜ ਈਦ ਉਲ ਫਿਤਰ ਦਾ ਤਿਉਹਾਰ ਹੈ, ਅੱਜ ਬੜੀ ਸ਼ਰਧਾ ਔਰ ਪ੍ਰੇਮ ਪਿਆਰ ਆਪਸੀ ਭਾਈਚਾਰਕ ਸਾਂਝ ਦੇ ਤੌਰ ਤੇ ਸਾਰੇ ਧਰਮਾਂ ਦੇ ਲੋਕ ਰਲ ਮਿਲ ਕੇ ਮਨਾਉਂਦੇ ਹਨ। ਸਾਡੇ ਸਮਾਜ ਦੇ ਲੋਕ ਮੁਸਲਮਾਨ ਜਿਹੜੇ ਧਰਮ ਦੇ ਲੋਕ, ਮੁਸਲਮਾਨ ਧਰਮ ਨੂੰ ਮੰਨਣ ਵਾਲੇ ਲੋਕ ਆ, ਉਹਨਾਂ ਨੂੰ ਈਦ ਉਲ ਫਿਤਰ ਦੀਆਂ ਈਦ ਦੀਆਂ ਮੁਬਾਰਕਾਂ ਦਿੰਦੇ, ਗਲ ਲਾ ਕੇ ਉਹਨਾਂ ਦਾ ਜਿਹੜਾ ਆਪਣਾ ਰੋਟੀ ਸਾਂਝੀ ਕਰਦੇ ਆ। ਸੋ ਉਹ ਦਿਨ ਵੀ ਇਹਨਾਂ ਨੇ ਚੁਣਿਆ, ਬੜੀ ਵੱਡੀ ਸਾਜ਼ਿਸ਼ ਤਹਿਤ ਇਹ ਜਿਹੜੀ ਘਟਨਾ ਸਾਡੇ ਹਲਕੇ ਫਿਲੌਰ ਦੇ ਵਿੱਚ ਵਾਪਰੀ ਆ। ਇਹ ਲੋਕ ਕਿਸੇ ਧਰਮ ਨੂੰ ਮੰਨਣ ਵਾਲੇ ਲੋਕ ਨਹੀਂ ਹੋ ਸਕਦੇ, ਕਿਉਂਕਿ ਜਿਹੜੇ ਧਰਮ ਨੂੰ ਮੰਨਣ ਵਾਲੇ ਲੋਕ ਹੁੰਦੇ ਆ ਉਹ ਇਹੋ ਜਿਹੀਆਂ ਕੋਝੀਆਂ ਹਰਕਤਾਂ ਨਹੀਂ ਕਰਦੇ। ਸੋ ਇਸ ਤੋਂ ਪਹਿਲਾਂ ਛੱਬੀ ਜਨਵਰੀ ਨੂੰ ਇਹੀ ਏਜੰਸੀਆਂ ਦੇ ਲੋਕਾਂ ਨੇ ਦਿਨ ਚੁਣਿਆ, ਜਿੱਥੇ ਸਾਡੇ ਆਸਥਾ ਦਾ ਕੇਂਦਰ ਸ਼੍ਰੀ ਹਰਿਮੰਦਰ ਸਾਹਿਬ, ਜਿੱਥੇ ਗੋਲਡਨ ਟੈਂਪਲ ਅੰਮ੍ਰਿਤਸਰ ਵਿਖੇ ਸਾਡੇ ਪੂਰੇ ਧਰਮਾਂ ਦੇ ਲੋਕ ਜਿਹੜੇ ਅਸੀਂ ਉੱਥੇ ਨਤਮਸਤਕ ਹੋਣ ਜਾਂਦੇ ਹਾਂ, ਅਸੀਂ ਉਸ ਜਿਹੜੇ ਗੋਲਡਨ ਟੈਂਪਲ ਦੇ ਵਿੱਚ ਨਮਸਕਾਰ ਕਰਨ ਜਾਂਦੇ ਹਾਂ, ਮੱਥਾ ਟੇਕਣ ਜਾਂਦੇ ਹਾਂ। ਸੋ ਉਸ ਧਰਤੀ, ਪਵਿੱਤਰ ਧਰਤੀ ਨੂੰ ਵੀ ਇਹਨਾਂ ਨੇ ਚੁਣਿਆ। ਛੱਬੀ ਜਨਵਰੀ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਨਾਲ ਜਿਹੜਾ ਇਹਨਾਂ ਨੇ ਬੇਅਦਬੀ ਕੀਤੀ, ਕਿਉਂਕਿ ਛੱਬੀ ਜਨਵਰੀ ਉਸ ਦਿਨ ਤੇ ਭਾਰਤ ਦੇਸ਼ ਦਾ ਜਿਹੜਾ ਸੰਵਿਧਾਨ ਇਸ ਦੇਸ਼ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਲਿਖੇ ਹੋਏ ਸੰਵਿਧਾਨ ਨੂੰ ਲਾਗੂ ਕੀਤਾ ਗਿਆ, ਉਸ ਦਿਨ ਨੂੰ ਚੁਣਿਆ ਤਾਂ ਜੋ ਇਹ ਸਮਾਜ ਦੇ ਲੋਕ, ਇਹ ਇਹ ਜਿਹੜੇ ਸਾਰੇ ਧਰਮਾਂ ਦੇ ਲੋਕ ਆਪਸ ਵਿੱਚ ਭਾਈਚਾਰਕ ਸਾਂਝ ਬਣਾ ਕੇ ਇੱਕ ਦੂਜੇ ਨੂੰ ਮਿਲੋ ਵਰਤੋਂ ਕਰਦੇ, ਇੱਕ ਦੂਜੇ ਨਾਲ ਮਿਲ ਕੇ ਰਹਿੰਦੇ ਆ। ਇਸ ਏਜੰਸੀਆਂ ਦੇ ਲੋਕ, ਸ਼ਾਤਰ ਲੋਕ ਇਹ ਨਹੀਂ ਚਾਹੁੰਦੇ ਕਿ ਇਸ ਦੇਸ਼ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ ਜਿਹੜਾ ਬਹੁਜਨਾਂ ਦਾ ਬਹੁਤ ਪੁਰਾਣਾ ਜਿਹੜਾ ਸੁਪਨਾ ਸੀ ਇਸ ਦੇਸ਼ ਦੇ ਨੂੰ ਸ਼ਾਸਕ ਦੇਸ਼ ਦੇ ਰੂਪ ਵਿੱਚ ਬਹੁਜਨ ਅੰਦੋਲਨ ਨੂੰ ਮੂਵਮੈਂਟ ਖੜ੍ਹੀ ਕਰਨੀ। ਹੁਣ ਜਿਵੇਂ ਜਿਵੇਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ ਦਿਨ ਰਾਤ ਮਿਹਨਤ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਿਹੜੇ ਕਾਫਲੇ ਨੂੰ ਮੰਜ਼ਲੇ ਮਕਸੂਦ ਤੱਕ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਆ, ਸੋ ਇਹੋ ਜਿਹੀਆਂ ਘਟੀਆ ਹਰਕਤਾਂ ਕਰਕੇ ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰਾਂ ਦਾ ਜਿਹੜਾ ਉਹ ਧਿਆਨ ਡਾਈਵਰਟ ਕਰਦੇ ਆ। ਇਹ ਸਰਕਾਰਾਂ ਦੀ ਨਾਕਾਮੀ ਆ, ਕਿਉਂਕਿ ਸਰਕਾਰਾਂ ਨੇ, ਮੌਜੂਦਾ ਸਰਕਾਰ ਦੀ ਵੀ, ਮੈਂ ਇਹ 'ਚ ਪ੍ਰਸ਼ਾਸਨ ਦੀ ਵੀ ਜਿਹੜੀ ਨਲਾਇਕੀ ਸਮਝਦਾ, ਨੈਗਲੀਜੈਂਸੀ ਸਮਝਦਾ। ਜੇਕਰ ਪ੍ਰਸ਼ਾਸਨ ਸਮੇਂ ਸਿਰ ਰਹਿੰਦੇ ਹੋਏ ਜਾਗਿਆ ਹੁੰਦਾ ਤਾਂ ਅੱਜ ਨੰਗਲ ਦੇ ਵਿੱਚ ਇਹ ਘਟਨਾ ਨਾ ਵਾਪਰਦੀ, ਕਿਉਂਕਿ ਛੱਬੀ ਜਨਵਰੀ ਨੂੰ ਜਿਹੜੀ ਘਟਨਾ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਹੋਈ ਆ, ਉਸ ਤੋਂ ਸਬਕ ਲੈਂਦਿਆਂ ਭਾਰਤ ਦੇਸ਼ ਦੇ ਅੰਦਰ, ਪੂਰੇ ਪੰਜਾਬ ਦੇ ਅੰਦਰ ਜਿੰਨੇ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਆ, ਉਹਨਾਂ ਤੇ ਇਹਨਾਂ ਨੂੰ ਜਿਹੜੇ ਸੀਸੀਟੀਵੀ ਕੈਮਰੇ ਮੁਹੱਈਆ ਕਰਵਾਉਣੇ ਚਾਹੀਦੇ ਸੀ। ਉਹਨਾਂ ਦੀ ਜਿਹੜੀ ਦੇਖ ਰੇਖ ਆਪਣੇ ਜਿਹੜੇ ਜਾਂ ਨਗਰ ਕੌਂਸਲ ਦੇ ਅਧਿਕਾਰੀ ਆ ਜਾਂ ਜਿਹੜੇ ਬੀਡੀਓ ਦਫ਼ਤਰ ਜਿਹੜੇ ਗ੍ਰਾਮ ਪੰਚਾਇਤਾਂ ਦੇ ਅੰਦਰ ਆਉਂਦੇ ਆ, ਇਹਨਾਂ ਨੂੰ ਉੱਥੇ ਸੀਸੀਟੀਵੀ ਕੈਮਰੇ ਔਰ ਜਿਹੜੀ ਪਹਿਰੇਦਾਰ ਰੱਖਣੇ ਚਾਹੀਦੇ ਸੀ ਤਾਂ ਜੋ ਜਿਹੜੀ ਇਹੋ ਜਿਹੀ ਘਟਨਾ ਆ ਉਹ ਦੁਬਾਰਾ ਨਾ ਵਾਪਰੇ। ਜਿੰਨੇ ਵੀ ਧਾਰਮਿਕ ਆਗੂ ਹੋਏ ਆ ਜਾਂ ਜਿੰਨੇ ਵੀ ਜਿਨ੍ਹਾਂ ਨੇ ਦੇਸ਼ ਕੌਮ ਲਈ ਆਪਣੀਆਂ ਜਾਨਾਂ ਵਾਰੀਆਂ, ਉਹਨਾਂ ਦੇ ਜਿਹੜੇ ਆਦਮਕੱਦ ਬੁੱਤ ਲੱਗੇ ਆ, ਸਟੈਚੂ ਲੱਗੇ ਆ, ਉਹਨਾਂ ਦੀ ਜਿਹੜੀ ਦੇਖ ਰੇਖ ਆ, ਉਹਨਾਂ ਦਾ ਜਿਹੜਾ ਸਾਂਭ ਸੰਭਾਲ ਆ, ਉਹਨਾਂ ਦਾ ਜਿਹੜਾ ਧਿਆਨ ਰੱਖਣਾ ਉਹ ਪੰਜਾਬ ਸਰਕਾਰ ਦੇ ਪ੍ਰਸ਼ਾਸਨ ਦਾ ਕੰਮ ਬਣਦਾ, ਜਿੱਥੇ ਵਿੱਚ ਪ੍ਰਸ਼ਾਸਨ ਫੇਲੀਅਰ ਆ। ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਨਾਲ ਹਰ ਜਗ੍ਹਾ ਤੇ ਛੇੜਖਾਨੀ ਹੋ ਰਹੀ ਆ, ਪ੍ਰਸ਼ਾਸਨ ਗੂੜ੍ਹੀ ਨੀਂਦ ਸੁੱਤਾ ਪਿਆ। ਇਸੇ ਤਰ੍ਹਾਂ ਅੱਜ ਜੇਕਰ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਨਾਲ ਛੇੜਖਾਨੀ ਹੁੰਦੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਗੁਰੂ ਘਰਾਂ ਨਾਲ ਜਿਹੜਾ ਛੇੜਖਾਨੀ ਕਰ ਸਕਦੇ ਆ, ਗੁਰੂ ਘਰਾਂ ਦੀ ਬੇਅਦਬੀ ਕਰ ਸਕਦੇ ਆ। ਪਹਿਲਾਂ ਵੀ ਅਸੀਂ ਸੰਤਾਪ ਭੋਗ ਰਹੇ ਹਾਂ, ਕਿਉਂਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਹਿਲਾਂ ਵੀ ਬਹੁਤ ਬੇਅਦਬੀ ਜਿਹੜੀ ਕਾਫੀ ਜਗ੍ਹਾ ਤੇ ਹੋ ਹੋ ਚੁੱਕੀ ਆ। ਉਸ ਦੇ ਵਿੱਚ ਇਨਸਾਫ ਵਜੋਂ ਸਾਡੇ ਸਿੱਖ ਭਾਈਚਾਰੇ ਦੇ ਲੋਕ ਜਿਹੜੇ ਸੜਕਾਂ ਤੇ ਰੋਲ ਰਹੇ ਆ, ਇਨਸਾਫ ਨਹੀਂ ਮਿਲ ਰਿਹਾ ਕਿਸੇ ਨੂੰ ਵੀ। ਇਸੇ ਤਰ੍ਹਾਂ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਮੰਨਣ ਵਾਲੇ ਪੈਰੋਕਾਰ ਆ, ਉਹਨਾਂ ਨੂੰ ਵੀ ਜਿਹੜਾ ਇਹ ਜਿੱਥੇ ਜ਼ਿਆਦਾ ਬਹੁਜਨਾਂ ਦੀ ਗਿਣਤੀ ਆ, ਜਿਸ ਏਰੀਏ ਦੇ ਵਿੱਚ ਬਹੁਜਨ ਸਮਾਜ ਦੇ ਲੋਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ ਬੈਠੇ ਆ, ਇਹ ਉਸ ਜਗ੍ਹਾ ਨੂੰ ਚੁਣ ਕੇ ਇੱਕ ਸ਼ਾਤਰ ਤਰੀਕੇ ਨਾਲ ਇੱਕ ਬਹੁਤ ਜਿਹੜੀ ਗਿਣੀ ਮਿੱਥੀ ਸਾਜ਼ਿਸ਼ ਤਹਿਤ, ਪਲੈਨਿੰਗ ਤਹਿਤ ਜਿਹੜਾ ਉੱਥੇ ਹਮਲਾ ਕਰਾਉਂਦੇ ਆ, ਤਾਂ ਜੋ ਉੱਥੇ ਦੇ ਲੋਕ ਇਹਨਾਂ ਦੀਆਂ ਸਾਜ਼ਿਸ਼ਾਂ 'ਚ ਆ ਕੇ ਭੜਕ ਜਾਣ ਅਤੇ ਭੜਕ ਕੇ ਕੋਈ ਇਹੋ ਜਿਹਾ ਕਦਮ ਚੱਕਣ ਤਾਂ ਜੋ ਇਹ ਲੋਕ ਜਿਹੜੇ ਇਹਨਾਂ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਇਹਨਾਂ ਤੇ ਪਰਚੇ ਕਰਕੇ ਇਹਨਾਂ ਨੂੰ ਅੰਦਰ ਕੀਤਾ ਜਾਵੇ, ਦੂਸਰੇ ਧਰਮਾਂ ਨੂੰ ਆਪਸ ਵਿੱਚ ਹੀ ਲੜਾਇਆ ਜਾਵੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ ਦੂਸਰੇ ਧਰਮਾਂ ਦੇ ਲੋਕਾਂ ਨਾਲ ਲੜਨ, ਪਰ ਇਹਨਾਂ ਦੀਆਂ ਸਾਜ਼ਿਸ਼ਾਂ ਜਿਹੜੀਆਂ ਕੋਝੀਆਂ ਹਰਕਤਾਂ, ਉਹਨਾਂ ਨੂੰ ਬਹੁਜਨ ਅੰਦੋਲਨ ਦੇ ਲੋਕ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਮੰਨਣ ਵਾਲੇ ਪੜ੍ਹੇ ਲਿਖੇ ਸਮਾਜ ਦੇ ਲੋਕ ਇਹਨਾਂ ਦੀਆਂ ਸਾਜ਼ਿਸ਼ਾਂ ਦੇ ਵਿੱਚ ਕਦੀ ਨਹੀਂ ਆਉਣਗੇ। ਸੋ ਮੈਂ ਸਮਾਜ ਨੂੰ ਵੀ ਅਪੀਲ ਕਰਦਾ ਕਿ ਇਹੋ ਜਿਹੇ ਮੰਦਬੁੱਧੀ ਲੋਕਾਂ ਦਾ ਬਹੁਤਾ ਧਿਆਨ ਨਾ ਦਿਆ ਕਰੋ। ਇਹੋ ਜਿਹੇ ਲੋਕ ਸਮਾਜ ਲਈ ਖਤਰਾ, ਦੇਸ਼ ਲਈ ਖਤਰਾ ਆ। ਇਹ ਆਪਾਂ ਨੂੰ ਭੜਕਾ ਕੇ ਆਪਣਾ ਧਿਆਨ ਜਿਹੜਾ ਡਾਈਵਰਟ ਕਰਨਾ ਚਾਹੁੰਦੇ ਆ, ਤਾਂ ਜੋ ਬਹੁਜਨ ਸਮਾਜ ਦੀ ਜਿਹੜੀ ਮੂਵਮੈਂਟ ਦਿਨ ਬ ਦਿਨ ਅੱਗੇ ਵੱਧ ਰਹੀ ਆ, ਉਹਨੂੰ ਕਿਤੇ ਨਾ ਕਿਤੇ ਰੋਕ ਲਾਈ ਜਾਵੇ। ਇਹ ਸਮਾਜ ਦੇ ਲੋਕ ਭੜਕ ਕੇ ਕੋਈ ਇਹੋ ਜਿਹਾ ਕਦਮ ਚੱਕਣ ਤਾਂ ਜੋ ਉਹਨਾਂ ਦੇ ਆਉਣ ਵਾਲੀਆਂ ਪੀੜ੍ਹੀਆਂ ਵੀ ਉਹ ਜਿਹੜਾ ਕਦਮ ਚੱਕਿਆ ਨੂੰ ਉਹ ਭੁਗਤਣ ਦੇ ਮਜਬੂਰ ਹੋ ਜਾਣ। ਸੋ ਮੈਂ ਅਪੀਲ ਕਰਦਾ ਕਿ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹ ਜਿਹੜੀ ਘਟਨਾ ਦਾ ਮੂੰਹ ਤੋੜ ਜਵਾਬ ਦੇਣਾ, ਪਰ ਦੇਣਾ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਕੇ ਆ, ਸ਼ਾਂਤਮਈ ਤਰੀਕੇ ਨਾਲ। ਕੋਈ ਵੀ ਆਪਾਂ ਹੁੱਲੜਬਾਜ਼ੀ ਨਹੀਂ ਕਰਨੀ, ਕਿਸੇ ਵੀ ਚੀਜ਼ ਨੂੰ ਨੁਕਸਾਨ ਨਹੀਂ ਪਹੁੰਚਾਉਣਾ। ਆਪਾਂ ਇਸ ਘਟਨਾ ਤੋਂ ਕੁਝ ਸਿੱਖਣ ਨੂੰ ਮਿਲਣਾ। ਆਪਾਂ ਬੇਸ਼ੱਕ ਜੇ ਪ੍ਰਸ਼ਾਸਨ ਦਾ ਹਰ ਪਾਸੇ ਫੇਲੀਅਰ ਆ, ਤਾਂ ਜਿੱਥੇ ਜਿੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਲੱਗੇ ਆ, ਆਪਣਾ ਨਿੱਜੀ ਫਰਜ਼ ਬਣਦਾ ਕਿ ਆਪਾਂ ਆਪਣੇ ਦਮ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਿਹੜੇ ਸਟੈਚੂਆਂ ਦੀ ਦੇਖ ਰੇਖ ਕਰੀਏ, ਤਾਂ ਜੋ ਜਿਹੜਾ ਉਹਨਾਂ ਨੂੰ ਛੇੜਖਾਨੀ ਨਾ ਕਰ ਸਕਣ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਸਭ ਤੋਂ ਵੱਡਾ ਜਿਹੜਾ ਹਥਿਆਰ ਆ, ਉਹ ਆਪਾਂ ਨੂੰ ਕਲਮ, ਜਿਹੜਾ ਕਲਮ ਦਾ ਹਥਿਆਰ ਦਿੱਤਾ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਹਾ ਸੀ ਲੱਖਾਂ ਤਲਵਾਰਾਂ ਦੀ ਜਿਹੜੀ ਜਿਹੜੀ ਤੇਜ਼ ਧਾਰ ਹਥਿਆਰ ਹੈ, ਲੱਖਾਂ ਤਲਵਾਰਾਂ ਤੋਂ ਵੀ ਜਿਹੜੀ ਇੱਕ ਕਲਮ ਦੀ ਜਿਹੜੀ ਕਲਮ ਦੀ ਲੋਕ ਨਾਲ ਲਿਖਿਆ ਗਿਆ, ਜਿਹੜਾ ਤੁਹਾਡੇ ਸਮਾਜ ਦੇ ਹੱਕਾਂ ਹਕੂਕਾਂ ਲਈ ਲਿਖਦੀ ਆ, ਕਲਮ ਦਾ ਵੱਡੀ ਤਾਕਤ ਦੱਸਿਆ ਗਿਆ ਤਲਵਾਰਾਂ ਨਾਲੋਂ। ਇਸ ਕਰਕੇ ਆਪਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨਿਕ ਦਾਇਰੇ ਦੇ ਅੰਦਰ ਰਹਿ ਕੇ ਆਪਾਂ ਇਸ ਮਸਲੇ ਨੂੰ ਹੱਲ ਕਰਨਾ। ਜਿੰਨੀਆਂ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਭਾਵਾਂ ਆ, ਜਿੰਨੇ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਪੈਰੋਕਾਰ ਆ, ਮੰਨਣ ਵਾਲੇ ਲੋਕ ਆ, ਅਸੀਂ ਸਾਰੇ ਇਕਜੁੱਟ ਆ। ਜਦੋਂ ਵੀ ਕੋਈ ਵੀ ਅੰਬੇਡਕਰ ਸਭਾਵਾਂ ਵੱਲੋਂ ਕਿਸੇ ਵੀ ਤਰੀਕੇ ਦਾ ਸਾਨੂੰ ਮੈਸੇਜ ਲੱਗੂਗਾ, ਅਸੀਂ ਉਸ ਪ੍ਰੋਟੈਸਟ ਦਾ ਹਿੱਸਾ ਆ ਅਤੇ ਵੱਧ ਚੜ੍ਹ ਕੇ ਅਸੀਂ ਅੰਬੇਡਕਰ ਸੈਨਾ ਪੰਜਾਬ ਤਹਿਸੀਲ ਫਿਲੌਰ ਅਤੇ ਅੰਬੇਡਕਰ ਸੈਨਾ ਪੰਜਾਬ ਵੱਲੋਂ ਉਸ ਜਥੇਬੰਦੀ ਦਾ ਸਾਥ ਦਿਆਂਗੇ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਿਹੜਾ ਸਨਮਾਨ ਲਈ ਜਿਹੜਾ ਉਹ ਕੋਈ ਵੀ ਕਦਮ ਚੱਕਣ ਦਾ ਅਸੀਂ ਉਹਨਾਂ ਦੇ ਨਾਲ ਆ। ਸੇ ਨਾਲ ਹੀ ਨਾਲ ਮੈਂ ਜਿੰਨੀਆਂ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਭਾਵਾਂ, ਸ਼੍ਰੀ ਗੁਰੂ ਰਵਿਦਾਸ ਸਭਾਵਾਂ, ਜਿੰਨੇ ਬਹੁਜਨ ਮੂਵਮੈਂਟ ਦੇ ਲੋਕ ਆ, ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਆਪਾਂ ਇਸ ਮਸਲੇ ਨੂੰ ਬੜੇ ਸ਼ਾਂਤੀ ਢੰਗ ਨਾਲ ਜਿਹੜਾ ਐਨ ਸੂਝ-ਬੂਝ ਨਾਲ ਜਿਹੜਾ ਹੈਂਡਲ ਕਰਨਾ, ਤਾਂ ਜੋ ਆਪਣੇ ਸਮਾਜ ਦੇ ਵਿੱਚ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋ ਸਕੇ। ਪ੍ਰਸ਼ਾਸਨ ਦਾ ਫੇਲੀਅਰ ਆ, ਪ੍ਰਸ਼ਾਸਨ ਦੇ ਫੇਲੀਅਰ ਨੂੰ ਆਪਾਂ ਮੰਨਦੇ ਹਾਂ। ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਕਿ ਜਿੱਥੇ ਜਿੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਲੱਗੇ ਆ, ਜਿੱਥੇ ਜਿੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਆਦਮ ਕੱਦ ਬੁੱਤ ਲੱਗੇ ਆ, ਉਹਨਾਂ ਦੀ ਰੱਖਿਆ, ਉਹਨਾਂ ਦਾ ਸਤਿਕਾਰ ਬਹਾਲ ਕਰਨਾ ਤੁਹਾਡਾ ਨੈਤਿਕ ਫਰਜ਼ ਬਣਦਾ ਆ। ਮੈਂ ਮਾਨਯੋਗ ਪੰਜਾਬ ਦੇ ਹੋਮ ਮਿਨਿਸਟਰ ਜੀ ਨੂੰ ਬੇਨਤੀ ਕਰਦਾ ਕਿ ਤੁਹਾਡੀ ਨੀਂਦ ਕਦੋਂ ਜਾਗੂਗੀ? ਜਦੋਂ ਇਸ ਦੇਸ਼ ਦਾ, ਇਸ ਸਟੇਟ ਦਾ ਮਾਹੌਲ ਖਰਾਬ ਹੋ ਜੂ। ਨਾਲ ਹੀ ਨਾਲ ਮੈਂ ਦੇਸ਼ ਦੇ ਗਵਰਨਰ ਆਫ ਇੰਡੀਆ ਦੇ ਹੋਮ ਮਿਨਿਸਟਰ ਨੂੰ ਵੀ ਅਪੀਲ ਕਰਨੀ ਚਾਹੁੰਦਾ ਇਸ ਲਾਈਵ ਦੇ ਮਾਧਿਅਮ ਤੋਂ ਕਿ ਉਹ ਵੀ ਜਿੱਥੇ ਜਿੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਿਹੜੇ ਆਦਮ ਕੱਦ ਬੁੱਤ ਆ, ਸਟੈਚੂ ਲੱਗੇ ਆ, ਉਹਨਾਂ ਦੀ ਜਿਹੜੀ ਸੁਰੱਖਿਆ ਆ ਯਕੀਨੀ ਬਣਾਈ ਜਾਵੇ, ਉਹਨਾਂ ਦੇ ਦੇਖ ਰੇਖ ਸਾਂਭ ਸੰਭਾਲ ਨੂੰ ਯਕੀਨੀ ਬਣਾਇਆ ਜਾ ਸਕੇ, ਤਾਂ ਜੋ ਸਾਡੇ ਸਮਾਜ ਦੇ ਲੋਕ ਉੱਥੇ ਆਪਣੀ ਸ਼ਰਧਾ ਸੁਮਨ ਅਰਪਿਤ ਕਰ ਸਕਣ। ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਹੁਣ ਚੌਦਾਂ ਅਪ੍ਰੈਲ ਨੂੰ ਜਨਮ ਦਿਨ ਜਿਹੜਾ ਪੂਰੇ ਦੇਸ਼ ਦੇ ਅੰਦਰ, ਪੂਰੀ ਦੁਨੀਆ ਦੇ ਅੰਦਰ ਬੜੀ ਸ਼ਰਧਾ ਔਰ ਧੂਮ ਧਾਮ ਨਾਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰਾਂ ਨੇ ਮਨਾਉਣਾ। ਸੋ ਮੈਂ ਪ੍ਰਸ਼ਾਸਨ ਨੂੰ ਪਹਿਲਾਂ ਹੀ ਅਲਰਟ ਕਰਦਾ ਵੀ ਇਸ ਜਨਮ ਦਿਨ ਮਨਾਉਣ ਦੇ ਲਈ ਬਹੁਤ ਸਾਰੇ ਦੁਨੀਆ ਦੇ ਲੋਕ, ਬਹੁਤ ਸਾਰੇ ਸਟੇਟਾਂ ਦੇ ਲੋਕ ਇਕੱਠੇ ਹੋਣੇ ਆ ਤੇ ਇਹੀ ਨਾ ਕੰਮ ਹੋਵੇ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਿਹੜੇ ਉਹ ਵੀਡੀਓ ਵਿੱਚ ਇੱਕ ਸ਼ਰਾਰਤੀ ਬੇਵਕੂਫ ਇਨਸਾਨ ਵੱਲੋਂ ਇਹ ਗਲਤ ਸ਼ਬਦਾਵਲੀ, ਭੱਦੀ ਸ਼ਬਦਾਵਲੀ ਬੋਲੀ ਗਈ ਆ, ਤੇ ਉਹ ਚੌਦਾਂ ਅਪ੍ਰੈਲ ਨੂੰ ਵੀ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰੇ, ਉਸ ਲਈ ਪਹਿਲਾਂ ਹੀ ਇੰਤਜ਼ਾਮ ਇਹਨਾਂ ਦੇ ਇਹਨਾਂ ਨੂੰ ਕਰਨੇ ਚਾਹੀਦੇ ਆ। ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਕਾਰ ਔਰ ਮਾਨਯੋਗ ਪ੍ਰਧਾਨ ਮੰਤਰੀ ਇੰਡੀਆ ਗਵਰਨਮੈਂਟ ਦਾ ਵੀ, ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਇਹੋ ਜਿਹੀਆਂ ਜਿਹੜੀਆਂ ਏਜੰਸੀਆਂ ਆ, ਜਿਹੜੇ ਲੋਕ ਇਹੋ ਜਿਹੇ ਕੰਮ ਕਰਾਉਂਦੇ ਆ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਟਰੇਸ ਕੀਤਾ ਜਾਵੇ, ਉਹਨਾਂ ਦਾ ਜਿਹੜਾ ਬਣਦਾ ਜੇਲ੍ਹਾਂ ਦੇ ਵਿੱਚ ਰੱਖ ਕੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਮਾਣ ਸਤਿਕਾਰ ਚੰਗੀ ਤਰ੍ਹਾਂ ਕੀਤਾ ਜਾਵੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ, ਤਾਂ ਜੋ ਸਾਡੇ ਸਮਾਜ ਦੇ ਲੋਕ ਜਿਹੜੇ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ ਆਪਣੇ ਜਿਹੜੇ ਸਾਹਿਬ ਦਾ, ਆਪਣੇ ਰਹਿਬਰ ਦਾ ਜਿਹੜਾ ਆਉਣ ਵਾਲਾ ਜਨਮ ਦਿਨ ਆ, ਉਹ ਚੰਗੇ ਵਧੀਆ ਤਰੀਕੇ ਨਾਲ ਮਨਾਉਣ। ਸੋ ਹਰ ਵਾਰੀ ਜਿਹੜਾ ਸਾਡੇ ਹੀ ਸਮਾਜ ਨੂੰ, ਐਸਸੀ ਸਮਾਜ ਨੂੰ ਟਾਰਗੇਟ ਕੀਤਾ ਜਾਂਦਾ ਹੈ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਨੂੰ ਟਾਰਗੇਟ ਕੀਤਾ ਜਾਂਦਾ ਆ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰਾਂ ਨੂੰ ਜਾਂ ਉਹਨਾਂ ਦੇ ਸਟੈਚੂ ਨੂੰ ਟਾਰਗੇਟ ਕੀਤਾ ਜਾਂਦਾ ਆ। ਇਹ ਬਹੁਤ ਜਿਹੜੀਆਂ ਕੋਝੀਆਂ ਹਰਕਤਾਂ ਆ, ਇਹਦੇ ਪਿੱਛੇ ਬਹੁਤ ਵੱਡੀਆਂ ਤਾਕਤਾਂ ਜਿਹੜੀਆਂ ਕੰਮ ਕਰਦੀਆਂ, ਏਜੰਸੀਆਂ ਕੰਮ ਕਰਦੀਆਂ, ਤਾਂ ਜੋ ਇਸ ਸਮਾਜ ਦੇ ਲੋਕ ਜਿਹੜੇ ਅੱਗੇ ਨਾ ਵੱਧ ਸਕਣ, ਕਿਉਂਕਿ ਸਾਡੇ ਸਮਾਜ ਦੇ ਲੋਕ ਸਦੀਆਂ ਤੋਂ ਜਿਹੜੇ ਕੁੱਟੇ, ਲੁੱਟੇ, ਲਤਾੜੇ ਲੋਕ, ਧਾਰਮਿਕ ਘੱਟ ਗਿਣਤੀਆਂ ਦੇ ਲੋਕ, ਜਦੋਂ ਦਿਨੋਂ ਦਿਨ ਅੱਤਿਆਚਾਰ ਵੱਧਦਾ ਸੀ, ਉਦੋਂ ਇਸ ਦੇਸ਼ ਦੇ ਅੰਦਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਹੋਇਆ, ਜਿਨ੍ਹਾਂ ਨੇ ਮੰਗ ਕੀਤੀ ਆ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ, ਰਵਿਦਾਸ ਰਹੇ ਪ੍ਰਸੰਨ। ਸੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਜਿਹੜੇ ਉਹਨਾਂ ਨੇ ਬਚਨ ਕੀਤੇ ਸੀ, ਜੋ ਬੋਲ ਬੋਲੇ ਸੀ, ਉਹਨਾਂ ਨੂੰ ਅਮਲੀ ਜਾਮਾ ਪਹੁੰਚਾ ਪਹਿਨਾਇਆ। ਭਾਰਤ ਦੇਸ਼ ਦੇ ਸੰਵਿਧਾਨ ਦੇ ਅੰਦਰ ਸਾਨੂੰ ਜਿਹੜੇ ਦੱਬੇ ਕੁਚਲੇ ਲਤਾੜੇ ਲੋਕਾਂ ਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ, ਤਾਂ ਜੋ ਜਿਹੜਾ ਇੱਕ ਦੇਸ਼ ਦਾ ਸ਼ਾਸਕ ਬਣਨ ਦਾ ਸੁਪਨਾ ਆ, ਉਹ ਇੱਕ ਵੋਟਰ ਜਿਹੜਾ ਆਪਣੀ ਵੋਟ ਨਾਲ ਤੈਅ ਕਰੂਗਾ ਉਹਦੇ ਵਿੱਚ, ਕਿਉਂਕਿ ਰਾਜਾ ਕਿਸੇ ਮਾਂ ਦੇ ਪੇਟੋਂ ਨਹੀਂ ਜਨਮੂਗਾ, ਰਾਜਾ ਇੱਕ ਜਿਹੜਾ ਬੈਲਟ ਪੇਪਰ ਨਾਲ ਜਿਹੜਾ ਸਟੈਂਪ ਲੱਗੀ ਹੋਈ ਵੋਟ ਤੈਅ ਕਰੂਗੀ ਇਸ ਦੇਸ਼ ਦੇ ਰਾਜ ਭਾਗ ਕਿਹਨੇ ਕਰਨਾ। ਜੇਕਰ ਪੰਚਾਇਤੀ ਇਲੈਕਸ਼ਨ ਹੁੰਦੇ ਆ ਜਾਂ ਐਮਪੀ ਇਲੈਕਸ਼ਨ ਹੁੰਦੇ ਆ, ਬਲਾਕ ਸੰਮਤੀਆਂ ਦੇ ਮੈਂਬਰ ਹੁੰਦੇ ਆ, ਇਲੈਕਸ਼ਨ ਹੁੰਦੇ ਆ, ਜਾਂ ਫਿਰ ਇਸ ਦੇਸ਼ ਦੀ ਪਾਰਲੀਮੈਂਟ ਦੇ ਇਲੈਕਸ਼ਨ ਹੁੰਦੇ ਆ, ਰਾਜ ਸਭਾ ਦੇ ਇਲੈਕਸ਼ਨ ਹੁੰਦੇ ਆ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਿਹੜੀ ਵਡਮੁੱਲੀ ਦੇਣ ਹੈ, ਉਹਦੇ ਜਿਹੜੇ ਬਾਬਾ ਸਾਹਿਬ ਦੀ ਦੇਣ ਕਾਰਨ ਹੀ ਇਹ ਜਿਹੜੀਆਂ ਪਾਰਲੀਮੈਂਟ ਔਰ ਦੇਸ਼ ਦੀਆਂ ਵਿਧਾਨ ਸਭਾਵਾਂ ਬਣੀਆਂ ਆ। ਸੋ ਮੈਂ ਅੱਜ ਜਿਹੜਾ ਪਿੰਡ ਨੰਗਲ ਦੇ ਵਿੱਚ ਜਿਹੜਾ ਆਪੱਤੀਜਨਕ ਜਿਹੜੇ ਬਾਬਾ ਸਾਹਿਬ ਸਟੈਚੂ ਤੇ ਜਿਹੜੇ ਸ਼ਬਦ ਲਿਖੇ ਗਏ, ਉਹਨਾਂ ਦੀ ਪੁਰਜ਼ੋਰ ਨਿੰਦਾ ਕਰਦਾ, ਤੇ ਜਿਹੜਾ ਉਸ ਘਟੀਆ ਮਾਨਸਿਕਤਾ ਦੇ ਬੰਦੇ ਵੱਲੋਂ ਨਾ ਉਹ ਸਿੱਖ ਆ ਤੇ ਨਾ ਉਹ ਇਨਸਾਨ ਆ, ਕਿਉਂਕਿ ਜਿਹੜਾ ਸਿੱਖ ਆ, ਜਿਹੜਾ ਖਾਲਿਸਤਾਨ ਦੀ ਮੰਗ ਕਰਦਾ, ਕਿਉਂਕਿ ਡਿਮਾਂਡ ਕੋਈ ਵੀ ਕਿਸੇ ਦੀ ਕਰ ਸਕਦਾ, ਸਾਨੂੰ ਕਿਸੇ ਵੀ ਝੰਡੇ ਨਾਲ ਕੋਈ ਇਤਰਾਜ਼ ਨਹੀਂ, ਸਾਨੂੰ ਕਿਸੇ ਵੀ ਕੌਮ ਦੇ ਝੰਡੇ ਨਾਲ ਇਤਰਾਜ਼ ਨਹੀਂ, ਪਰ ਸਾਨੂੰ ਇਤਰਾਜ਼ ਇਸ ਗੱਲ ਦਾ ਕਿ ਸਾਡੇ ਰਹਿਬਰਾਂ ਦੇ ਜਗ੍ਹਾ ਤੇ ਆ ਕੇ ਜੇ ਕੋਈ ਝੰਡਾ ਲਾਊਗਾ, ਉਹ ਸਾਨੂੰ ਕਾਬਲੇ ਬਰਦਾਸ਼ਤ ਹੈ, ਕਾਬਲ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਝੰਡਾ ਲਾਉਣਾ ਅਧਿਕਾਰ ਹੈ ਹਰ ਇੱਕ ਨੂੰ, ਸਪੀਚ ਟੂ ਰਾਈਟ, ਬੋਲਣ ਦਾ ਅਧਿਕਾਰ ਹੈ, ਹਰ ਇੱਕ ਬੰਦਾ ਬੋਲ ਸਕਦਾ, ਹਰ ਇੱਕ ਬੰਦਾ ਆਪਣੀ ਡਿਮਾਂਡ ਰੱਖ ਸਕਦਾ। ਕਿਸੇ ਵੀ ਦੇਸ਼, ਭਾਰਤ ਦੇਸ਼ ਦੇ ਅੰਦਰ ਕਿਸੇ ਵੀ ਧਰਮ ਨੂੰ ਮੰਨਣ ਵਾਲੇ ਲੋਕ ਆਪਣੀ ਗੱਲ ਰੱਖ ਸਕਦੇ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਜਿਹੜਾ ਟਾਰਗੇਟ ਸਾਡੇ ਜਿਹੜੇ ਧਾਰਮਿਕ ਸਥਾਨਾਂ ਨੂੰ ਬਣਾਇਆ ਜਾਵੇ, ਉਹ ਟਾਰਗੇਟ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਿਹੜੇ ਸਟੈਚੂ ਨੂੰ ਬਣਾਇਆ ਜਾਵੇ। ਇਹ ਇਸ ਘਟਨਾ ਦੀ ਪੁਰਜੋਰ ਨਿੰਦਾ ਕਰਦੇ ਆ। ਤੁਸੀਂ ਆਪਣੀ ਡਿਮਾਂਡ ਰੱਖ ਸਕਦੇ ਆ, ਆਪਣੇ ਤਰੀਕੇ ਨਾਲ ਰੱਖੋ, ਪਰ ਸਾਡਾ ਸਬਰ ਦਾ ਜਿਹੜਾ ਬੰਨ੍ਹ ਆ ਉਹ ਕਦੇ ਵੀ ਟੁੱਟ ਸਕਦਾ। ਸਾਡੇ ਸਬਰ ਨੂੰ ਦੁਬਾਰਾ ਬਾਰ-ਬਾਰ ਨਾ ਜਿਹੜਾ ਉਹ ਤੁਸੀਂ ਚੈਲੰਜ ਕਰੋ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਡਾ ਗੌਰਵ ਆ, ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਡਾ ਮਾਣ ਆ, ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਡਾ ਸਨਮਾਨ ਆ। ਜੇਕਰ ਅਸੀਂ ਅੱਜ ਇੱਜ਼ਤ ਔਰ ਮਾਣ ਸਤਿਕਾਰ ਦੀ ਜ਼ਿੰਦਗੀ ਜਿਉਂਦੇ ਆ, ਜੇਕਰ ਅੱਜ ਸਾਡੇ ਬੱਚੇ ਵਧੀਆ ਕਾਲਜਾਂ 'ਚ ਪੜ੍ਹਦੇ ਆ, ਜੇਕਰ ਸਾਡੇ ਬੱਚੇ ਅੱਜ ਡਾਕਟਰ ਬਣੇ ਆ, ਆਈਏਐਸ, ਪੀਸੀਐਸ ਅਫਸਰ ਬਣੇ ਆ, ਜੇਕਰ ਅੱਜ ਸਾਡੇ ਬੱਚੇ ਵੱਡੀਆਂ ਕੁਰਸੀਆਂ ਤੇ ਪਾਇਲਟ ਬਣੇ ਆ, ਵੱਡੀਆਂ ਕੁਰਸੀਆਂ ਤੇ ਬੈਠੇ ਆ, ਸਿਰਫ ਔਰ ਸਿਰਫ ਇੱਕ ਹੀ ਮਹਾਨ ਰਹਿਬਰ ਦੀ ਦੇਣ ਉਹ ਹੈ ਪਰਮ ਪੂਜਯ ਬੋਧੀਸਤਵ ਬਾਬਾ ਸਾਹਿਬ ਡਾਕਟਰ। ਜੇਕਰ ਬਾਬਾ ਸਾਹਿਬ ਡਾਕਟਰ ਦੇ ਇਹੋ ਸਾਨੂੰ ਜਿਹੜਾ ਥੱਲਿਓਂ ਉਠਾ ਕੇ ਜਿਹੜਾ ਸਾਨੂੰ ਉੱਚਾ ਦਰਜਾ ਦਵਾਇਆ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਦਵਾਇਆ। ਅਸੀਂ ਵੀ ਜੇਕਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਨਮਾਨ ਲਈ ਸਾਨੂੰ ਆਪਣੀ ਸ਼ਹਾਦਤ ਵੀ ਦੇਣੀ ਪਵੇ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਨਮਾਨ ਦੇ ਵਿੱਚ ਸਾਨੂੰ ਆਪਣੀ ਜਿਹੜਾ ਖੂਨ ਦਾ ਇੱਕ ਇੱਕ ਕਤਰਾ ਵੀ ਜਿਹੜਾ ਡੋਲ੍ਹਣਾ ਪਵੇ, ਅਸੀਂ ਉਹ ਡੋਲ੍ਹਣ ਨੂੰ ਤਿਆਰ ਆ। ਅਸੀਂ ਕਦੀ ਵੀ ਪਿੱਛੇ ਨਹੀਂ ਹਟਾਂਗੇ। ਜੋ ਵੀ ਸਾਡੇ ਫਿਲੌਰ ਦੇ ਵਿੱਚ ਜਿੰਨੀਆਂ ਵੀ ਅੰਬੇਡਕਰ ਸਭਾਵਾਂ ਆ, ਬਹੁਜਨ ਸਮਾਜ ਪਾਰਟੀ ਆ, ਜਿੱਥੇ ਜਿੰਨੀਆਂ ਵੀ ਸਭਾਵਾਂ ਆ, ਸ਼੍ਰੀ ਗੁਰੂ ਰਵਿਦਾਸ ਸਭਾਵਾਂ ਆ, ਜਿੰਨੇ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ ਆ, ਜੋ ਵੀ ਉਹ ਪ੍ਰੋਗਰਾਮ ਉਲੀਕਣਗੇ, ਅਸੀਂ ਬਿਨਾਂ ਸੱਦਾ ਪੱਤਰ ਤੋਂ, ਅਸੀਂ ਬਿਨਾਂ ਕਿਤੇ ਅਸੀਂ ਉਸ ਸੰਸਥਾ ਦਾ ਅਸੀਂ ਹਿੱਸਾ ਆ, ਅਸੀਂ ਉਸ ਸੰਸਥਾ ਦਾ ਹਿੱਸਾ ਬਣਾਂਗੇ ਤੇ ਨਾਲ ਹੀ ਨਾਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਿਹੜੇ ਸਨਮਾਨ ਆ ਉਹਨੂੰ ਬਹਾਲ ਕਰਕੇ ਜਿਹੜਾ ਆਪਣਾ ਉਹ ਇਕਜੁੱਟ ਆ, ਇੱਕ ਮੁੱਠ ਆ। ਗੁਰੂ ਰਵਿਦਾਸ ਮਹਾਰਾਜ ਦੇ ਕਹਿਣ ਦੇ ਮੁਤਾਬਕ ਜਿਹੜਾ ਅਸੀਂ ਇਕੱਠੇ ਆ, ਅਸੀਂ ਗੁਲਾਮ ਨਹੀਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਨੂੰ ਗੁਲਾਮੀ ਤੋਂ ਮੁਕਤ ਕਰਵਾਇਆ। ਸ੍ਰੀ ਗੁਰੂ ਰਵਿਦਾਸ ਮਹਾਰਾਜ ਕਹਿੰਦੇ, ਪਰਾਧੀਨਤਾ ਪਾਪ ਹੈ ਜਾਂ ਦਿਓ ਰੇ ਮੀਤ, ਰਵਿਦਾਸ ਦਾਸ ਪਰਾਧੀਨ ਸੇ ਕੌਣ ਕਰੇ ਹੈ ਪ੍ਰੀਤ। ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਆ, ਗੁਲਾਮਾਂ ਨੂੰ ਕੋਈ ਪਿਆਰ ਨਹੀਂ ਕਰਦਾ। ਗੁਲਾਮ ਜਿਹੜੇ ਲੋਕ ਉਹ ਕਦੀ ਵੀ ਜਿਹੜਾ ਚੰਗੇ ਸਮਾਜ ਦੀ ਸਿਰਜਣਾ ਨਹੀਂ ਕਰ ਸਕਦੇ। ਗੁਲਾਮ ਲੋਕ ਨਾ ਤਾਂ ਆਪਣੇ ਘਰ ਦਾ ਕੁਝ ਬਣਾ ਸਕਦੇ ਆ, ਨਾ ਹੀ ਆਪਣੇ ਸਮਾਜ ਨੂੰ ਕੋਈ ਚੰਗੀ ਸੇਧ ਦੇ ਸਕਦੇ ਆ। ਇਸ ਕਰਕੇ ਅਸੀਂ ਗੁਲਾਮੀ ਨੂੰ ਤਿਆਗ ਕੇ, ਬਾਬਾ ਨੂੰ ਤਿਆਗ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ ਬਣੇ ਆ। ਇਸ ਕਰਕੇ ਸਾਡਾ ਨਿੱਜੀ ਨੈਤਿਕ ਫਰਜ਼ ਇਹ ਬਣਦਾ ਕਿ ਕਿਤੇ ਵੀ ਜਿੱਥੇ ਕਿਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਤਿਕਾਰ ਦੀ ਗੱਲ ਹੋਵੇ, ਜਿੱਥੇ ਕਿਤੇ ਸਾਡੇ ਸਮਾਜ ਦੇ ਸਤਿਕਾਰ ਦੀ ਗੱਲ ਹੋਵੇ, ਜਿੱਥੇ ਕਿਤੇ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਤਿਕਾਰ ਦੀ ਗੱਲ ਹੋਵੇ, ਉੱਥੇ ਦੀਪਕ ਰਸੂਲਪੁਰੀ ਤੇ ਦੀਪਕ ਰਸੂਲਪੁਰੀ ਦੀ ਟੀਮ, ਅੰਬੇਡਕਰ ਸੈਨਾ ਪੰਜਾਬ ਦੀ ਸਮੁੱਚੀ ਟੀਮ, ਸਾਰੀਆਂ ਸਭਾਵਾਂ ਅਸੀਂ ਇਕਜੁੱਟ ਹੋ ਕੇ ਉਹ ਲੜਾਈ ਲੜਾਂਗੇ ਅਤੇ ਲੜਦੇ ਰਹਿਣਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸ ਵੱਡੇ ਇਸ ਲੜਾਈ ਨੂੰ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ। ਜੇਕਰ ਪ੍ਰਸ਼ਾਸਨ ਨੇ ਇਸ ਘਟੀਆ ਅਨਸਰਾਂ ਦੇ ਖਿਲਾਫ ਕੋਈ ਜਲਦ ਉਹਨਾਂ ਨੂੰ ਫੜ ਕੇ ਉਹਨਾਂ ਤੇ ਢੁਕਵੀਂ ਕਾਰਵਾਈ ਨਹੀਂ ਕੀਤੀ ਤਾਂ ਵੱਡਾ ਪ੍ਰੋਗਰਾਮ ਉਲੀਕਾਂਗੇ। ਅਤੇ ਪ੍ਰਸ਼ਾਸਨ ਨੂੰ ਮੈਂ ਦੁਬਾਰਾ ਫਿਰ ਅਪੀਲ ਵੀ ਕਰਦਾ, ਚੇਤਾਵਨੀ ਵੀ ਦਿੰਦਾ ਕਿ ਸਾਡੇ ਸਮਾਜ ਦਾ ਜਿਹੜਾ ਸਬਰ ਦਾ ਜਿਹੜਾ ਬੰਨ੍ਹ ਆ, ਉਹ ਕਦੀ ਵੀ ਟੁੱਟ ਸਕਦਾ। ਅਸੀਂ ਨਹੀਂ ਚਾਹੁੰਦੇ ਸਾਡੇ ਹਲਕੇ ਦਾ, ਫਿਲੌਰ ਦਾ, ਅਸੀਂ ਨਹੀਂ ਚਾਹੁੰਦੇ ਸਾਡੇ ਸਟੇਟ ਦਾ, ਅਸੀਂ ਨਹੀਂ ਚਾਹੁੰਦੇ ਸਾਡੇ ਦੇਸ਼ ਦਾ ਜਿਹੜਾ ਮਾਹੌਲ ਉਹ ਖਰਾਬ ਹੋਵੇ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਸ਼ਾਂਤਮਈ ਢੰਗ ਨਾਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਲਿਖੇ ਹੋਏ ਸੰਵਿਧਾਨਕ ਦਾਇਰੇ ਦੇ ਅੰਦਰ ਰਹਿ ਕੇ, ਸੰਵਿਧਾਨ ਨੂੰ ਮੰਨਣ ਵਾਲੇ ਆਪਾਂ ਲੋਕ ਆ, ਆਪਾਂ ਇਹ ਲੜਾਈ ਸੰਵਿਧਾਨਕ ਦਾਇਰੇ ਦੇ ਅੰਦਰ ਰਹਿ ਕੇ ਲੜਨੀ ਆ। ਕਿਸੇ ਵੀ ਕਿਸਮ ਦਾ ਕੋਈ ਹੁੱਲੜਬਾਜ਼ੀ ਕੋਈ ਨਹੀਂ ਕਰਨੀ, ਕਿਸੇ ਵੀ ਤਰ੍ਹਾਂ ਦਾ ਕੋਈ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਣਾ। ਆਪਣੀ ਲੜਾਈ ਬਹੁਤ ਸ਼ਾਤਰ ਲੋਕਾਂ ਨਾਲ ਆ, ਆਪਣੀ ਲੜਾਈ ਇਸ ਦੇਸ਼ ਦੇ ਸਰਕਾਰਾਂ ਨਾਲ ਆ, ਆਪਣੀ ਲੜਾਈ ਇਸ ਦੇਸ਼ ਦੀਆਂ ਏਜੰਸੀਆਂ ਨਾਲ ਆ, ਜੋ ਕਿ ਇਹ ਨਹੀਂ ਚਾਹੁੰਦੀਆਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ ਅੱਗੇ ਵਧਣ। ਉਹ ਇਹ ਨਹੀਂ ਚਾਹੁੰਦੀਆਂ ਕਿ ਬਹੁਜਨ ਮੂਵਮੈਂਟ ਅੱਗੇ ਵਧੇ। ਉਹ ਇਹ ਨਹੀਂ ਚਾਹੁੰਦੇ ਕਿ ਸਾਡੇ ਸਮਾਜ ਦੇ ਲੀਡਰ ਸਾਡੇ ਸਮਾਜ ਦੇ ਲੀਡਰ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਗੱਲ ਕਰਦੇ ਆ, ਉਹ ਇਸ ਦੇਸ਼ ਦੇ ਵਿੱਚ ਸੁਰੱਖਿਅਤ ਰਹਿਣ। ਇਹ ਸਰਕਾਰਾਂ ਦੀ ਕੋਝੀ ਚਾਲ ਆ, ਇਹ ਸਰਕਾਰਾਂ ਦੀ ਗਿਣੀ ਮਿੱਥੀ ਸਾਜ਼ਿਸ਼ ਆ ਕਿ ਜਿਹੜੇ ਇਸ ਸਮਾਜ ਦੇ ਲੋਕ ਇਸ ਸਮਾਜ ਦੀ ਗੱਲ ਕਰਦੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਉਲਝਾ ਕੇ, ਉਹਨਾਂ ਨੂੰ ਦਿਸ਼ਾਹੀਣ ਕਰਕੇ, ਉਹਨਾਂ ਤੇ ਪਰਚੇ ਦੇ ਕੇ ਉਹਨਾਂ ਦੇ ਉਹਨਾਂ ਦੇ ਪਰਚੇ ਦੇ ਕੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਵਿੱਚ ਸੁੱਟਿਆ ਜਾਵੇ ਤਾਂ ਜੋ ਇਸ ਸਮਾਜ ਦੀ ਕੋਈ ਗੱਲ ਨਾ ਕਰੇ। ਮੈਂ ਆਪਣੇ ਸਮਾਜ ਦੇ ਲੀਡਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਿਹੜੇ ਸਨਮਾਨ ਦੇ ਵਿੱਚ ਉਹਨਾਂ ਨੇ ਆਪਣਾ ਪੱਖ ਰੱਖਿਆ, ਗੱਲ ਰੱਖੀ। ਬਾਬਾ ਸਾਹਿਬ ਦੇ ਸਟੈਚੂ ਦੇ ਜਿਹੜੇ ਛੇੜਖਾਨੀ ਹੋਈ ਆ, ਉਹਦੇ ਤੇ ਆਪਣਾ ਜਿਹੜਾ ਉਹਨਾਂ ਨੇ ਸਪਸ਼ਟੀਕਰਨ ਦਿੱਤਾ। ਸਾਰੇ ਲੀ ਸਤਿਕਾਰਯੋਗ ਲੀਡਰ ਸਾਹਿਬਾਨਾਂ ਦਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰਾਂ ਦਾ ਧੰਨਵਾਦ। ਆਪਾਂ ਸਾਰੇ ਇਕੱਠੇ ਇਕਜੁੱਟ ਹੋ ਕੇ ਜਿਹੜਾ ਦੁਸ਼ਮਣ ਦਾ ਮੂੰਹ ਤੋੜ ਆਪਾਂ ਜਵਾਬ ਦੇ ਸਕਦੇ ਹਾਂ। ਜੇਕਰ ਆਪਾਂ ਇਕੱਲੇ ਇਕੱਲੇ ਰਹੇ, ਜੇਕਰ ਆਪਾਂ ਇਕੱਲੇ ਇਕੱਲੇ ਲੜਦੇ ਰਹੇ ਤਾਂ ਇਹ ਲੜਾਈ ਕਿਸੇ ਮੰਜ਼ਿਲੇ ਮਕਸੂਦ ਤੱਕ ਨਹੀਂ ਪਹੁੰਚਣੀ। ਪਤਾ ਲੱਗੇ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਮੰਨਣ ਵਾਲੇ ਲੋਕ ਸ਼ਹਿਰ ਫਿਲੌਰ ਦੇ ਵਿੱਚ ਵੱਸਦੇ ਆ ਅਤੇ ਸ਼ਹਿਰ ਫਿਲੌਰ ਦੇ ਵਿੱਚ ਅਸੀਂ ਸ਼ਹਿਰ ਫਿਲੌਰ ਦਾ ਆਪਸੀ ਭਾਈਚਾਰਾ ਨਹੀਂ ਖਰਾਬ ਹੋਣ ਦੇਵਾਂਗੇ, ਅਸੀਂ ਪੰਜਾਬ ਦਾ ਆਪਸੀ ਭਾਈਚਾਰਾ ਨਹੀਂ ਖਰਾਬ ਹੋਣ ਦੇਵਾਂਗੇ, ਅਸੀਂ ਇਸ ਦੇਸ਼ ਦੇ ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਾਂਗੇ, ਇਸ ਦੇਸ਼ ਦੀ ਭਾਈਚਾਰਕ ਸਾਂਝ ਬਣਾਈ ਰੱਖਾਂਗੇ।
ਇਸ ਦੇਸ਼ ਦਾ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੁਆਰਾ ਲਿਖਿਆ ਹੋਇਆ ਸੰਵਿਧਾਨ ਹੈ, ਪੂਰਨ ਤੌਰ ਤੇ ਲਾਗੂ ਕਰਾਉਣ ਦੇ ਵਿੱਚ, ਪੂਰਨ ਤੌਰ ਤੇ ਜਿਹੜਾ ਲਾਗੂ ਜਦ ਤੱਕ ਨਹੀਂ ਹੁੰਦਾ, ਬੇਸ਼ੱਕ ਸਾਨੂੰ ਆਪਣੀ ਜਾਨ ਦੀ ਕੁਰਬਾਨੀ ਵੀ ਦੇਣੀ ਪਵੇ, ਖੂਨ ਦਾ ਇੱਕ ਕਤਰਾ ਵੀ ਜਿਹੜਾ ਡੋਲ੍ਹਣਾ ਪਵੇ, ਉਹ ਅਸੀਂ ਡੋਲਾਂਗੇ। ਮੈਂ ਜਿੰਨੀਆਂ ਵੀ ਪੰਜਾਬ ਸਰਕਾਰ ਦੇ ਜਿਹੜੇ ਹੋਮ ਮਿਨਿਸਟਰ ਆ, ਉਹਨਾਂ ਨੂੰ ਵੀ ਕਹਿੰਦਾ, ਦੁਬਾਰਾ ਫਿਰ ਇਸ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ ਅਪੀਲ ਕਰਦਾ ਕਿ ਇਹ 'ਤੇ ਜਲਦ ਤੋਂ ਜਲਦ ਜਿਹੜਾ ਇਸ ਘਟਨਾ ਤੇ ਆਪਣਾ ਜਿਹੜਾ ਸਪਸ਼ਟੀਕਰਨ ਦੇਣ ਅਤੇ ਨਾਲ ਹੀ ਨਾਲ ਜਿਨ੍ਹਾਂ ਸ਼ਰਾਰਤੀ ਅਨਸਰਾਂ ਵੱਲੋਂ ਇਹ ਵੀਡੀਓ ਪਾਈ ਹੈ, ਜਿਨ੍ਹਾਂ ਸ਼ਰਾਰਤੀ ਅਨਸਰਾਂ ਵੱਲੋਂ ਇਹ ਜਿਹੜਾ ਆ ਰਾਤ ਦੇ ਹਨੇਰੇ ਦੇ ਵਿੱਚ ਡਰਪੋਕ ਲੋਕਾਂ, ਡਰਦੇ ਲੋਕਾਂ ਕਾਇਰਤਾ ਦਾ ਜਿਹੜਾ ਪ੍ਰੂਫ ਦਿੱਤਾ। ਰਾਤ ਦੇ ਹਨੇਰੇ ਦੇ ਵਿੱਚ ਤੁਸੀਂ ਦੋ ਸਟਿੱਕਰ ਲਿਖ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰਾਂ ਨੂੰ ਭੜਕਾ ਨਹੀਂ ਸਕਦੇ, ਕਿਉਂਕਿ ਰਾਤ ਦੇ ਹਨੇਰੇ ਦੇ ਵਿੱਚ ਬੁਜ਼ਦਿਲ ਲੋਕ, ਕਾਇਰ ਲੋਕ, ਜਿਨ੍ਹਾਂ ਦੇ ਜਿਹੜੇ ਆਪ ਡਰੇ ਲੋਕ ਰਾਤ ਦੇ ਹਨੇਰਿਆਂ ਵਿੱਚ ਕਾਰਵਾਈਆਂ ਕਰਦੇ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਿੰਦਾ ਜਿਹੜੇ ਲੋਕ ਆ, ਬਾਬਾ ਸਾਹਿਬ ਦੇ ਪੈਰੋਕਾਰ ਆ, ਜੇਕਰ ਜਿਹੜਾ ਦਿਨ ਦੀ ਰੋਸ਼ਨੀ ਦੇ ਵਿੱਚ ਹਰਕਤ ਕਰਦੇ ਤਾਂ ਉਹਨਾਂ ਨੂੰ ਮੂੰਹ ਤੋੜ ਜਿਹੜਾ ਜਵਾਬ ਬਹੁਤ ਜਲਦ ਮਿਲ ਜਾਣਾ ਸੀ। ਸੋ ਮੈਂ ਪ੍ਰਸ਼ਾਸਨ ਨੂੰ ਅਪੀਲ ਔਰ ਬੇਨਤੀ ਕਰਦਾ ਕਿ ਉਹਨਾਂ ਨੂੰ ਜਲਦ ਤੋਂ ਜਲਦ ਫੜ ਕੇ ਜੇਲ੍ਹ ਦੀਆਂ ਸਲਾਖਾਂ ਵਿੱਚ ਜਿਹੜਾ ਦਿੱਤਾ ਜਾਵੇ ਤੇ ਬਣਦੀ ਜਿਹੜੀ ਆ ਕਾਨੂੰਨੀ ਕਾਰਵਾਈ ਉਹਨਾਂ ਤੇ ਐਨ ਐਸ ਏ ਲਾ ਕੇ, ਕਿਉਂਕਿ ਭਾਰਤ ਦੇਸ਼ ਦੇ ਅੰਦਰ ਜਿੰਨੇ ਵੀ ਭਾਰਤ ਜਿਨ੍ਹਾਂ ਨੂੰ ਭਾਰਤ ਰਤਨ ਦਾ ਅਵਾਰਡ ਮਿਲਿਆ, ਉਹਨਾਂ ਦੇ ਵਿੱਚ ਜਿਹੜੀ ਸਪੈਸ਼ਲ ਵਿਸ਼ੇਸ਼ ਧਾਰਾ ਲੱਗਦੀ ਆ, ਉਹ ਲਗਾਈ ਜਾਵੇ, ਤਾਂ ਜੋ ਜਿਹੜਾ ਐਨ ਐਸ ਏ ਲਾ ਕੇ ਜਿਹੜਾ ਇਹ ਸੂਬੇ ਦਾ, ਸਟੇਟ ਦਾ, ਜਿਹੜਾ ਦੇਸ਼ ਦਾ ਜਿਹੜਾ ਮਾਹੌਲ ਖਰਾਬ ਕਰਦੀਆਂ ਕੋਝੀਆਂ ਸਾਜ਼ਿਸ਼ਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ, ਸਾਲਾਂ ਤੋਂ ਚੱਲ ਰਹੀਆਂ, ਉਹਦਾ ਪਰਦਾ ਜਿਹੜਾ ਫਾਸ਼ ਕੀਤਾ ਜਾਵੇ ਅਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂਆਂ ਨੂੰ ਜਿਹੜੀ ਸੁਰੱਖਿਆ ਜਿਹੜੀ ਆ ਮੁਹੱਈਆ ਕਰਾਈ ਜਾਵੇ, ਉਹਨਾਂ ਦੇ ਸੀਸੀਟੀਵੀ ਫੁਟੇਜ ਸਰਕਾਰ ਆਪਣੇ ਵੱਲੋਂ ਜਿਹੜਾ ਲਵਾ ਲਵਾਵੇ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰੇ। ਤੇ ਮੈਂ ਆਪਣੇ ਸਮਾਜ ਨੂੰ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰਾਂ ਨੂੰ ਇਹ ਅਪੀਲ ਕਰਦਾ ਕਿ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਸ ਘਟਨਾ ਦਾ ਮੂੰਹ ਤੋੜ ਜਵਾਬ ਦੇਣਾ, ਪਰ ਦੇਣਾ ਸ਼ਾਂਤਮਈ ਆ। ਇਲਾਕੇ ਦਾ ਮਾਹੌਲ ਨਾ ਖਰਾਬ ਹੋਵੇ, ਸਟੇਟ ਦਾ ਮਾਹੌਲ ਨਾ ਖਰਾਬ ਹੋਵੇ, ਪੂਰੇ ਦੇਸ਼ ਦਾ ਆਪਣੇ ਕਾਰਨ ਮਾਹੌਲ ਨਾ ਖਰਾਬ ਹੋਵੇ। ਤੇ ਅਸੀਂ ਇਸ ਘਟਨਾ ਦੀ ਅੰਬੇਡਕਰ ਸੈਨਾ ਪੰਜਾਬ ਵੱਲੋਂ ਪੁਰਜ਼ੋਰ ਨਿੰਦਾ ਕਰਦੇ ਹਾਂ। ਜੋ ਵੀ ਅੰਬੇਡਕਰ ਸਭਾਵਾਂ ਕੋਈ ਪ੍ਰੋਗਰਾਮ ਉਲੀਕਣਗੀਆਂ, ਅਸੀਂ ਅੰਬੇਡਕਰ ਸੈਨਾ ਪੰਜਾਬ ਵੱਲੋਂ ਉਹਨਾਂ ਦਾ ਪੂਰਨ ਤੌਰ ਤੇ ਸਾਥ ਦੇਵਾਂਗੇ ਅਤੇ ਅਸੀਂ ਘਟਨਾ ਦੀ ਨਿੰਦਾ ਕਰਦੇ ਹਾਂ ਤੇ ਪੂਰਾ ਸਮਰਥਨ ਕਰਦੇ ਹਾਂ। ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ ਜੀ। ਕਿੱਦਾਂ ਲੱਗਾ?
ਵਧੀਆ, ਵਧੀਆ ਸੀ।
ਹੂੰ।
ਵਧੀਆ ਸੀ ਸਾਰੀ ਗੱਲਬਾਤ। ਇਹ ਸਾਲਾ ਬਾਹਰ ਬੈਠਾ ਹੀ ਇਹ ਇੱਧਰ।